ਸਤਿ ਸ਼੍ਰੀ ਅਕਾਲ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV। ਅੱਜ ਦੇਸ਼ ਭਰ ਦੇ ਵਿੱਚ ਨਰਸਾਂ ਦੇ ਵੱਲੋਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਦੇਸ਼ ਭਰ ਦੀਆਂ 20 ਤੋਂ ਵੱਧ ਜਗ੍ਹਾਵਾਂ ਦੇ ਉੱਤੇ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਇਹਨਾਂ ਨਰਸਾਂ ਦੀ ਮੰਗ ਹੈ ਹੋਰ ਨਰਸਾਂ ਨੂੰ ਭਰਤੀ ਕਰਨਾ ਤੇ ਕੰਮ ਕਰਨ ਦੇ ਹਾਲਾਤਾਂ ਦੇ ਵਿੱਚ ਸੁਧਾਰ ਲੈ ਕੇ ਆਉਣਾ। ਦੱਸ ਜਾਂਦੇ ਕਿ New Zealand ਸਰਕਾਰ ਦੇ ਵੱਲੋਂ ਜਲਦੀ ਬਜਟ ਪੇਸ਼ ਕੀਤਾ ਜਾਵੇਗਾ ਤਾਂ ਇਸ ਬਜਟ ਦੇ ਵਿੱਚ ਨਰਸਾਂ ਦੇ ਲਈ ਕੁਝ ਚੰਗੀਆਂ ਗੱਲਾਂ ਹੋਣ, ਚੰਗੇ ਐਲਾਨ ਹੋਣ, ਇਸ ਲਈ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਨੇ। New Zealand ਨਰਸਿਸ ਆਰਗੇਨਾਈਜੇਸ਼ਨ ਦੇ ਮੁਤਾਬਿਕ ਨੈਸ਼ਨਲ ਡੇ ਆਫ ਐਕਸ਼ਨ 2024 ਦੇ ਤਹਿਤ ਇਹ ਰੈਲੀਆਂ ਕੀਤੀਆਂ ਜਾ ਰਹੀਆਂ ਨੇ। ਇੱਥੇ ਵੀ ਦੱਸ ਜਾਂਦੇ ਕਿ ਇੱਕ ਦਿਨ ਪਹਿਲਾਂ ਹੀ ਜੂਨੀਅਰ ਡਾਕਟਰਾਂ ਦੇ ਵੱਲੋਂ 25 ਘੰਟਿਆਂ ਦੀ ਹੜਤਾਲ New Zealand ਭਰ ਦੇ ਵਿੱਚ ਕੀਤੀ ਗਈ ਸੀ। ਇਹਨਾਂ ਦੇ ਵੱਲੋਂ ਵਧੀਆ ਪੇ ਰੇਟ ਨੂੰ ਲੈ ਕੇ ਹੜਤਾਲ ਕੀਤੀ ਗਈ ਸੀ। ਇੱਥੇ ਇਹ ਵੀ ਦੱਸ ਜਾਂਦੇ ਹਾਂ ਕਿ ਨਰਸਾਂ ਦੇ ਵੱਲੋਂ ਕੀਤੀ ਗਈ ਇਸ ਹੜਤਾਲ ਦਾ ਅਸਰ ਬਹੁਤ ਸਾਰੇ ਹਸਪਤਾਲਾਂ ਦੇ ਉੱਤੇ ਪੈਣ ਦੇ ਲਈ ਦੇਖਿਆ ਜਾ ਰਿਹਾ ਹੈ।